ਜਿਹੜੇ ਅੱਜ ਮੇਰੇ ਭਰਾ ਬਣੇ ਫਿਰਦੇ ਸੀ ਨਾ, ਇਹਨਾਂ ਨੇ ਲਹਿੰਗੇ ਤੱਕ ਕਰਵਾ ਕੇ ਮੇਰੇ ਕੈਂਸਲ ਕਰਾਤੇ ਸੀਗੇ ਐਟ ਅ ਟਾਈਮ ਸਾਰਾ ਕੁਝ ਦੁਬਾਰਾ, ਹਨਾ।
ਜਿਵੇਂ ਕਿ ਤੁਸੀਂ ਵੀਡੀਓ ਦੀ ਸਟਾਰਟਿੰਗ 'ਚ ਦੇਖ ਚੁੱਕੇ ਹੋ ਕਿ Meku Dhillon ਇੱਕ ਦਿਨ ਲਾਈਵ ਆਈ ਸੀ ਤੇ ਲਾਈਵ ਆ ਕੇ ਉਸਨੇ ਕਿਹਾ ਸੀ ਕਿ ਜੋ ਮੇਰੇ ਭਰਾ ਬਣੇ ਫਿਰਦੇ ਸੀ, ਉਹਨਾਂ ਨੇ ਤਾਂ ਮੇਰੇ ਲਹਿੰਗੇ ਤੱਕ ਕੈਂਸਲ ਕਰਵਾ ਦਿੱਤੇ ਸੀ, ਜਿਸ ਤੋਂ ਬਾਅਦ ਮੈਨੂੰ ਐਟ ਏ ਟਾਈਮ ਸਾਰਾ ਕੁਝ ਕਰਨਾ ਪਿਆ। ਤੇ ਹੁਣ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਗੁਰਜੈਸ ਵਲੋਗ ਨੇ ਇੱਕ ਵਲੋਗ ਦੇ ਰਾਹੀਂ ਸਭਨਾਂ ਨੂੰ ਜਵਾਬ ਦਿੱਤਾ ਹੈ ਤੇ ਇੱਕ ਰਿਕਾਰਡਿੰਗ ਵੀ ਸ਼ੇਅਰ ਕੀਤੀ ਹੈ, ਜਿਸ ਵਿੱਚ ਇਸ ਗੱਲ ਦਾ ਸਾਰਾ ਕੁਝ ਸੱਚ ਸਾਹਮਣੇ ਆ ਜਾਂਦਾ ਕਿ ਲਹਿੰਗੇ ਕਿਸ ਨੇ ਕੈਂਸਲ ਕਰਵਾਏ ਸੀ ਜਾਂ ਨਹੀਂ ਕਰਵਾਏ ਜਾਂ ਕੀ ਗੱਲਬਾਤ ਹੋਈ ਸੀ। ਆਓ ਤੁਸੀਂ ਵੀ ਦੇਖੋ ਇਸ ਵੀਡੀਓ ਵਿੱਚ ਤੇ ਪੂਰੀ ਵੀਡੀਓ ਦੇਖ ਕੇ ਆਪਣੇ ਸੁਝਾਅ ਜ਼ਰੂਰ ਦਿਓ ਤੇ ਹੁਣ ਦੱਸਿਓ ਕਿ ਤੁਹਾਨੂੰ ਦੋਨਾਂ ਚੋਂ ਸਹੀ ਕੌਣ ਤੇ ਗਲਤ ਕੌਣ ਲੱਗਦਾ ਹੈ।
ਕਹਿੰਦੇ ਵੀ ਗੁਰਜੱਸ ਉਹਨਾਂ ਨੇ ਸਾਡੇ ਲਹਿੰਗੇ ਕੈਂਸਲ ਕਰਤੇ। ਮੈਂ ਕਿਹਾ ਵੀ ਮੈਂ ਤਾਂ ਲਹਿੰਗੇ ਕੈਂਸਲ ਕੀਤੇ ਨਹੀਂ, ਮੈਨੂੰ ਤਾਂ ਭਾਜੀ ਉਹਨਾਂ ਦਾ ਫੋਨ ਆਇਆ, ਉਹਨਾਂ ਨੇ ਕੈਂਸਲ ਕੀਤੇ।
ਦੁਕਾਨਦਾਰ ਲਵੇ ਸੀਜ਼ਨ ਦਾ ਟਾਈਮ ਹੈ, ਜੇ ਅਗਲਾ ਆਵੇ ਆ ਟਾਈਮ ਖਰਾਬ ਕਰਕੇ ਵਗ ਜੇ, ਚੀਜ਼ ਲੈ ਕੇ ਨਹੀਂ ਜਾਵੇ, ਦੱਸੋ ਕੀ ਗੱਲ ਹੈ?
ਹਾਂਜੀ ਹਾਂਜੀ, ਇਹ ਤਾਂ ਸਹੀ ਹੈ, ਗਲਤ ਗੱਲ ਹੈ।
ਜਦ ਅਗਲੇ ਲਵੇ ਪੈਸਾ ਆਇਆ ਹੋਵੇ ਫਿਰ ਵੀ।
ਉਹ ਦੇਖੋ, ਉਹਦਾ ਫੋਨ ਆਇਆ, ਉਹਨੂੰ ਮੈਂ ਕਿਹਾ ਭਾਈ ਵੀ ਉਹਨਾਂ ਨੇ ਲਹਿੰਗੇ ਕੈਂਸਲ ਕਰਤੇ, ਕਹਿੰਦੀ ਕੋਈ ਗੱਲ ਨਹੀਂ ਵੀਰੇ, ਮੈਂ ਹੋਰ ਪਾਸੇ ਸਿਲੈਕਟ ਕਰ।
ਜਦੋਂ ਹੁਣ ਉਹ ਲੈ ਕੇ ਨਹੀਂ ਗਿਆ, ਅਗਲਾ ਕਹਿੰਦਾ ਜਦੋਂ ਲੈ ਕੇ ਨਹੀਂ ਜਾਂਦੇ ਫਿਰ ਐ ਨਹੀਂ ਪਤਾ ਇਹ ਵੀ ਨਾ ਲੈ ਕੇ ਜਾਣਾ ਅਗਲੇ ਨੇ, ਉਹ ਵੀ ਕਰਦੇ।
ਇਹ ਵੀ।
ਤਾਂ ਫੋਨ ਕਰਦੇ।
ਹਾਂ।
ਮੰਨ ਕੇ ਚਲੋ ਉਹਨਾਂ ਨੇ ਜਿਹੜਾ ਕੰਮ ਕਰਨਾ ਸੀ ਕਰ ਲਿਆ।
ਹਾਂਜੀ।
ਪਹਿਲਾਂ ਉਹ ਕਰਕੇ ਗਏ ਨੇ, ਜਦ ਨਾ ਕੈਂਸਲ ਕਰਕੇ ਜਾਂਦੇ ਹੋ, ਲੈ ਕੇ ਤਾਂ ਜਾਣ ਦੀ ਫਰਜ਼ ਹੈ।
ਲੈ ਕੇ ਜਾਣ ਦਾ ਫਰਜ਼ ਹੈ, ਹਾਂਜੀ ਭਾਈ, ਜਦੋਂ ਆਪਾਂ ਬੁੱਕ ਕੀਤਾ ਲੈ ਕੇ ਜਾਣ।